डा देखते हैं ना चटकाया फिर खालसा होता बड़ा ਮੇਰੀ ਗੱਲ ਸੁਣੋ ਮੇਰੀ ਮੇਰੀ ਗੱਲ ਸੁਣੋ ਹੁਕਮਨਾਮਾ ਸਾਹਿਬ ਲੈ ਕੇ ਸੁੱਖਾ ਸੰਨ ਕਰ ਦੋ ਬਸ ਆਪਾਂ ਗੱਲ ਕਰ ਰਹੇ ਹਾਂ ਸਾਰੀਆਂ ਗੱਲਾਂ ਕਰ ਰਹੇ ਹਾਂ ਕੰਮ ਖਰਾਬ ਹੋ ਜੂ ਡੇਢ ਗੁੱਟ ਦਾ ਚੱਕ ਲੈਣਾ ਸੀ ਹਾਂ ਹਾਂ ਕਾਨੂੰਨ ਉਹ ਕਰਦੇ ਤੁਸੀਂ ਰੋਗਨਾਮਾ ਸਭ ਲੈਣ ਤੋਂ ਬਾਅਦ ਰੋਕ ਦਿਓ ਤੁਹਾਡੇ ਅੰਦਰ ਮੁਸਲਮਾਨ ਬੋਲਦਾ ਵਜੀਰ ਖਾਨ ਹੱਥ ਨਹੀਂ ਫੜਨਾ ਮੇਰਾ ਹੱਥ ਨਹੀਂ ਫੜਨਾ ਮੈਨੂੰ ਦੱਸੋ ਹੱਥ ਨਹੀਂ ਫੜਨਾ ਬੇਨੂੰ ਤੇਰੀ ਨੂੰ ਸਰਦਾਰ ਹੱਥ ਫੜੇ ਨਾ ਹੱਥ ਨਾਲ ਨਹੀਂ ਰਹਿਣਾ ਤੇਨੂੰ ਕਹਿੰਦਾ ਹੱਥ ਨਾਲ ਹੀ ਰਹਿਣਾ ਤੇਰਾ ਬੱਸ ਹੋ ਗਿਆ ਸੁਨਾਈ ਆ ਲੈ ਨਾ ਰਹਿਣਾ ਤੇਰਾ ਕੋਈ ਗੱਲ ਕੋਈ ਗੱਲ ਨਹੀਂ ਚੱਲਣ ਦੇ ਉਹ ਪਾ ਗਾ ਬਾਬਾ ਜੀ ਜੀ 100 ਰੁਪਏ ਵਾਲੇ ਇੱਧਰ ਆਓ ਬਾਬਾ ਜੀ ਖਾਲ 100 ਰੁਪਏ ਵਾਲੇ ਸਾਰੇ ਆਪਸੇ ਕਰਦੇ ਬਾਬਾ ਜੀ ਬੰਦ ਕਰ ਦੋ ਬਾਬਾ ਓਏ ਬਰਾਤ ਤੋਂ ਬਚੇ ਬਣਾ बाद <laughs> चङे ਬਾਬਾ ਜੀ ਹੈਲੋ ਉਸ ਤੋਂ ਪਹਿਲਾਂ ਤੁਸੀਂ ਤਿਆਰ ਬਾਬਾ ਜੀ ਮੇਰੀ ਗੱਲ ਸੁਣੋ ਇਹ ਜੰਦੂਆ ਤੁਸੀਂ ਫਾਤਾਵਾਏ ਜੀ ਦੀ ਫਟੇ ਪਾਈਆਂ ਬੇਨਤੀ ਹੈ ਭਾਈ ਪੰਡਾ ਚਾ ਕੇ ਪਹੁੰਚੋ ਉੱਪਰ ਦੀ ਆ ਜਾਓ ਉੱਪਰ ਦੀ ਆ ਜਾਓ ਉੱਪਰ ਦੀ ਆ ਜਾਓ ਉੱਪਰ ਦੀ ਲਾ ਕੇ ਆ ਮਾਤਾ ਉੱਪਰ ਦੀ ਉੱਪਰ ਦੀ ਲਾ ਕੇ ਆ ਜਾਓ ਬੈਠ ਜਾ ਨਾ ਨਾ ਬੈਠ ਜਾ ਬੈਠ ਜਾ ਨਾ ਇਹ ਬਣਾਓ ਲੋੜ ਨਹੀਂ ਨਾ ਨਾ ਬਿਲਕੁਲ ਨਹੀਂ ਹਾਂ ਜੀ ਉੱਪਰ ਦੀ ਪਰਾਂ ਨਹੀਂ ਲਾ ਜਾਓ ਬਾਬਾ ਜੀ ਅੱਗੇ ਕਿਹੜਾ ਰੋਜੀ ਖਣੇ ਨਾ ਅੱਗੇ ਬੜਾ ਅੱਗੇ ਖੜੋ ਮਾਤਾ ਜੀ ਐ ਲਾਈਨ ਬਣਾ ਲਖਾ ਸਾਡੀ ਲੱਖਾਂ ਦਾ ਲੱਖਾਂ ਦਾ ਕਰਨਾ ਤਾਂ ਲੈ ਕੇ ਰੋ ਆਓ ਲੈ ਕੇ ਗਰੀ ਸਾਡੀ ਲੱਖਾਂ ਦਾ ਦੇਖੂ ਕਰਦੀਆਂ ਬਈ ਯਾਰ ਸਾਡੀ ਬੇਨਤੀ ਪਿੱਛੇ ਹੋ ਯਾਰ ਬੜਾ ਪਿੱਛੇ ਪੰਜ ਮੀਟਰ ਪਿੱਛੇ ਲਾ ਦੇ ਇਸੇ ਕਰ ਦਿਓ ਖਾਈਸ ਕਰ ਦਿਓ ਇਹ ਗੱਲ ਹੀ ਪੁੱਛਦੇ ਨੇ ਜਾ ਜਾ ਉਹ ਕੱਢ ਜਾਓ ਬੈ ਸਾਤ ਨੂੰ ਨਾਮ ਵਾਹੀ ਦੋ ਸਾਤ ਨੂੰ ਨਾਮ ਵਾਹੀ ਦੋ ਓਏ ਜਦੋਂ ਹੁਣ ਕੰਦੇ ਕਰ ਸਮਝਣ ਲੱਗਿਆ ਗੱਲਾਂ ਮੁਕਦੇ ਜੇ ਨਹੀਂ ਕਰਨਗੇ ਫਿਰ ਆਪਾਂ ਕਿਹੜਾ ਬਲੇ ਬਾਤੀ ਆਪਾਂ ਬਾਤ ਚੰਗੂਗਾ ਕਿ ਆਪਾਂ ਨਹੀਂ ਆ ਕਿੱਥੇ ਸਨੀ ਆ ਆ ਗਈ ਸਤ ਕਰੇ ਆਪਣੀ ਗਾਹਾਂ ਨੂੰ ਸੰਗਤ ਸਾਰੀ ਕਹਿੰਦੀ ਐ ਵੀ ਜੇ ਕੋਈ ਤੁਹਾਨੂੰ ਦਿੱਕਤ ਆਉਂਦੀ ਐ ਧਿਆਨ ਨਾਲ ਗੱਲ ਕਰੋ ਵੀ ਉਹ ਦੱਸ ਕੇ ਜਾਓ ਅਸੀਂ ਉਹਨੇ ਹੱਲ ਕਰਾਂਗੇ ਬੜੀਆਂ ਵੀ ਸਵੇਰ ਨੂੰ ਚੱਕ ਦਿੰਦੇ ਆ ਧਿਆਨ ਨਾਲ ਅਗਲੀ ਗੱਲ ਮੈਂ ਤਾਂ ਕੋਈ ਨਾਲ ਆ ਵੀ ਕਰਾਂਗੇ ਜਾਵੇ ਨਿਆਲੋਂ ਜਾਵੇ ਸ਼ੀਦਾਂ ਨੂੰ ਪਾਵੇ ਵੇ ਨੂੰ ਕਹਿੰਦੇ ਮੜੀਆਂ ਵੀ ਚੱਕ ਦੇਣੇ ਬੈ ਕੇ ਚਲੋ ਠੀਕ ਇਸ ਗੱਲ ਕੇ ਬੰਨਿਆ ਕੀ ਹੱਥੇ ਹੋਊਗੀ ਮੈਂ ਚਲੋ ਚਲੋ ਬਾਬਾ ਜੀ ਚਲੋ ਭਾਈ ਸਾਹ ਯਾਰ ਚਲੋ ਚਲੋ ਜੀ ਚਲੋ ਮੜੀਆਂ ਜਲ ਸ਼ਿਕਾਓ ਯਾਰ ਪਹਿਲਾ ਚੱਕਰਵਾਰ ਪੁਲੀ ਸਾਹਿਬ ਉਹ ਪੁਲੀ ਸਾਹਿਬ ਸੁਣੋ ਜੇ ਤੁਸੀਂ ਆਹ ਸਾਡੇ ਨਿਆ ਸੀ ਆਹੋ ਚਲੋ ਚਲੋ ਯਾਰ ਜਾਂਦੇ ਕਿਉਂ ਨਹੀਂ ਲੇ ਕੇ ਜਾਂਦੇ ਦੇਖ ਲੈ ਚੱਲ ਰਹੇ ਹਾਂ ਉੱਚੀ ਲੈ ਕੇ ਜਾਣੇ ਆ ਗਾ ਓ ਠੀਕ ਇਹਨੂੰ ਬਰਾਬਰ ਕਰ ਦੇ ਰਾਮ ਹਰਿ ਜਨਕ ਨਾ ਜਦੇਦਾ ਤਰਨਜੀਤ ਸਿੰਘ ਇਹ ਜਿਹੜੇ ਕੀਰਤਨ ਕਰਨ ਆਏ ਨੇ ਉਹ ਚਮਕੌਰ ਸਾਹਿਬ ਚੌਥੇ ਵਾਲੇ ਦੀ ਫੌਜ ਆ ਬਾਬਾ ਕਲਵਿੰਦਰ ਸਿੰਘ ਜੀ ਇਹ ਪਿੰਡ ਦੇ ਵਿੱਚ ਪਹਿਲਾਂ 2017 ਦੇ ਵਿੱਚ ਵੀ ਰੋਕਿਆ ਗਿਆ ਸੀ ਇੱਥੇ ਪ੍ਰਕਾਸ਼ ਨੂੰ ਇਹ ਮੜੀਆਂ ਨੇ ਜਾਂ ਨਾਲ ਆ ਦੇਖੋ ਸਾਰਾ ਤੁਸੀਂ ਦੇਖੇ ਸਾਰੰਦ ਦੇ ਜਾ ਕੇ ਇਹ ਮੜੀਆਂ ਦੇ ਵਿੱਚ ਇਹਨਾਂ ਨੇ ਪ੍ਰਕਾਸ਼ ਅੱਜ ਕਰਿਆ ਜਾਣ ਪੁੱਛ ਕੇ ਜਿੱਦ ਦੇ ਮਾਰਿਆ ਨੇ ਇੱਧਰ ਵੀ ਪ੍ਰਕਾਸ਼ ਹੋਇਆ ਇੱਧਰ ਵੀ ਦਿਖਾ ਦੂੰ ਮੇਰੇ ਕੈਮਰਾ ਘਮਾਓ ਇੱਧਰਲੇ ਪਾਸੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਇਆ ਸੀ ਕੋਈ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਗੁਰੂ ਗ੍ਰੰਥ ਸਾਹਿਬ ਦੀ ਪਾਣੀ ਚੱਲ ਰਹੀ ਆ ਅਸੀਂ ਸਤਿਕਾਰ ਕਰਦੇ ਆਂ ਸਤਿਕਾਰ ਹੀ ਕਰਨਾ ਸੀ ਤੇ ਸਤਕਾਰ ਵਜੋਂ ਸਾਨੂੰ ਮਾਰਨੇ ਫੌਜ ਨੇ ਸਾਜਿਆ ਇਹ ਜਿਹੜਾ ਇਹਨਾਂ ਨੇ ਮੜੀਆਂ ਦੇ ਪ੍ਰਕਾਸ਼ ਕਰਿਆ ਅਸੀਂ ਇਹਦੇ ਮਸਲੇ 'ਚ ਆਇਆ ਵੀ ਮੜੀਆਂ 'ਚ ਕਿਉਂ ਕਰਿਆ ਕਾਰਨ ਦੱਸੋ ਸਾਨੂੰ ਤੇ ਕਰਵਾ ਇਹ ਇੱਕ ਮਿੰਟ ਬੇਨਤੀ ਸੁਣੋ ਪਹਿਲਾਂ ਅਸੀਂ ਪ੍ਰਸ਼ਾਸਨ ਕੋਲ ਵੀ ਸਵੇਰ ਦੀ ਸਾਡੀ ਗੱਲ ਚੱਲ ਰਹੀ ਆ ਅਸੀਂ ਪ੍ਰਸ਼ਾਸਨ ਕੋਲ ਉੱਥੇ ਅੰਦਰ ਸਾਨੂੰ ਉੱਥੇ ਰੋਕੀ ਸਾਨੂੰ ਜਾਣ ਕੇ ਰੋਕੀ ਰੱਖਿਆ ਸਾਨੂੰ ਕਹਿੰਦੇ ਵੀ ਪ੍ਰਕਾਸ਼ ਨਹੀਂ ਹੋਊਗਾ ਉੱਥੇ ਤੇ ਜਾਣ ਬੁੱਝ ਕੇ ਇਹਨਾਂ ਨੇ ਪ੍ਰਕਾਸ਼ ਕਰਵਾਤਾ ਇੱਥੇ ਐਸਜੀਪੀਸੀ ਵਾਲਿਆਂ ਨੇ ਕਿਸੇ ਨੇ ਵੀ ਹਾਮੀ ਐਸਜੀਪੀਸੀ ਕਿਸੇ ਨੇ ਹਾਮੀ ਨਹੀਂ ਭਰੀ ਜੀ ਐਸਜੀਪੀਸੀ ਵਾਲਾ ਸਾਰਾ ਨਾਲ ਗੱਲਬਾਤ ਹੋਈ ਆ ਕਿਸੇ ਨੇ ਕੋਈ ਹਾਮੀ ਨਹੀਂ ਭਰੀ ਇੱਥੇ ਗੁਰੂ ਖਾਲਸਾ ਖੁਦ ਕਿਹਨੂੰ ਕੋਣ ਆਇਆ ਸੀ ਨਹੀਂ ਐਸਜੀਪੀਸੀ ਤੋਂ ਫੋਨ ਆਇਆਗਾ ਪ੍ਰਣਾਮ ਸਿੰਘ ਪ੍ਰਣਾਮ ਸਿੰਘ ਉਹਨਾਂ ਦਾ ਫੋਨ ਆਇਆ ਉਹ ਪਟਿਆਲੋਂ ਹੱਦ ਗ੍ਰੰਤੀ ਆ ਹਾਂਜੀ ਹਾਂ ਹਾਂ ਗੱਲਬਾਤ ਹੋਈ ਆ ਸਾਰੀ ਉਹਨਾਂ ਨੇ ਵੀ ਇਹ ਕਿਹਾ ਵੀ ਮੜੀਆਂ ਤੇ ਨਹੀਂ ਹੋ ਸਕਦਾ ਪ੍ਰਕਾਸ਼ ਫਿਰ ਵੀ ਇਹਨਾਂ ਨੇ ਕਰਵਾਇਆ ਇਹ ਪ੍ਰਸ਼ਾਸਨ ਨੇ ਰਲ ਕੇ ਨਾਲ ਕਰਵਾਇਆ ਦੇਖੋ ਤੁਹਾਨੂੰ ਕਿਵੇਂ ਧੋਖੇ ਚ ਰੱਖਿਆ ਤੁਸੀਂ ਸਾਨੂੰ ਧੋਖੇ ਚ ਅਸੀਂ ਸਵੇਰ ਦੇ ਆਏ ਹੋਇਆ ਸਾਨੂੰ ਪਹਿਲਾਂ ਕਿਹਨੇ ਸਾਡੇ ਨਾਲ ਗੱਲਬਾਤ ਕਰੋ ਜੀ ਅਸੀਂ ਪ੍ਰਕਾਸ਼ ਨਹੀਂ ਹੋਣ ਦਿੰਦੇ ਉੱਥੇ ਸਵੇਰੇ ਪ੍ਰਕਾਸ਼ ਨਹੀਂ ਹੋਇਆ ਸੀ ਜਦੋਂ ਅਸੀਂ ਆਏ ਆ ਉੱਥੇ ਸਾਨੂੰ ਚੌਂਕੀ ਦੇ ਵਿੱਚ ਰੋਕ ਕੇ ਰੱਖਿਆ ਆਪਣਾ ਰੋਟੀ ਪੁੱਲ ਦੇ ਉੱ ਤੇ ਅਸੀਂ ਖੜੇ ਰਹੇ ਅਸੀਂ ਕਿ ਆ ਵੀ ਚਲੋ ਗੱਲ ਕਰਦੇ ਆ ਕੀ ਕਹਿੰਦੇ ਨੇ ਇਹ ਉਥੇ ਸਾਨੂੰ ਜਾਣ ਪੁੱਝ ਕੇ ਰੋਕੀ ਰੱਖਿਆ ਇਹਨਾਂ ਨੇ ਲੈ ਕੇ ਪ੍ਰਕਾਸ਼ ਕਰ ਲਿਆ ਸਰੂਪ ਹੁਣ ਕੀ ਗੱਲ ਹੋਈ ਆ ਹੁਣ ਇਹ ਗੱਲ ਵੀ ਪ੍ਰਕਾਸ਼ ਕਰੀ ਬੈਠੇ ਨੇ ਇਹ ਮਹਾਰਾਜਾ ਸਰੂਪ ਤੇ ਹੁਣ ਅਸੀਂ ਇੱਕ ਇਹ ਗੱਲ ਕਹਿ ਰਹੇ ਆ ਵੀ ਠੀਕ ਆ ਜੋ ਇਹਨਾਂ ਨੇ ਕਰ ਲਿਆ ਇਹਨਾਂ ਨੇ ਲਾਣਤਾ ਲੈ ਲੀਆਂ ਪਿੰਡਿਆਂ ਨੇ ਲੈ ਲੀਆਂ ਪਰ ਹੁਣ ਅਸੀਂ ਕਹਿੰਦੇ ਆ ਵੀ ਹਾਂ ਇਹਦਾ ਸਤਕਾਰ ਕਰੋ ਵੀ ਹੁਣ ਉਹਨੂੰ ਸੁਖਾਸਣ ਕਰਕੇ ਜਿਵੇਂ ਮਹਾਰਾਜਾ ਸਰੂਪ ਲੈ ਕੇ ਆਏ ਉਵੇਂ ਗੁਰੂ ਘਰ ਛੱਡ ਕੇ ਆਓ ਸਾਡਾ ਕਿਸੇ ਨਾਲ ਕੋਈ ਰੌਲਾ ਹੀ ਨਹੀਂ ਹੈਗਾ ਕੋਣ ਲੋਕ ਨੇ ਜਿਹੜੇ ਕਰੀ ਬੈਠੇ ਆ ਪਿੰਡ ਦੇ ਨੇ ਤਿੰਨ ਚਾਰ ਪਿੰਡ ਨੇ ਸਾਡੇ ਨਾਲ ਪਹਿਲਾਂ ਵਿੱਚ ਗੱਲਾਂ ਕਰਨ ਆਏ ਨੇ ਕਿਸੇ ਇਹਨਾਂ ਨੂੰ ਗੱਲਾਂ ਕਰਨ ਦੀ ਪਹਿਲਾਂ ਤਾਂ ਪਿੰਡਦਿਆਂ ਨੂੰ ਗੱਲ ਕਰਦਣਾ ਨਹੀਂ ਪਤਾ ਪਤਾ ਜਿਹੜੇ ਗੱਲ ਕਰਨਾ ਆਉਂਦਾ ਉਹ ਸਾਨੂੰ ਕਹਿੰਦਾ ਤੁਹਾਨੂੰ ਬਾਣੀ ਆਉਂਦੀ ਆ ਅਸੀਂ ਤਾਂ ਬੈਠੋ ਸਾਡੇ ਨਾਲ ਬਰਾਬਰ ਚੌਂਕੜਾ ਲਾਓ ਅਸੀਂ ਬਾਣੀ ਸੁਣਾਉਣੀ ਆ ਤੁਸੀਂ ਵੀ ਸੁਣਾਓ ਆਜੋ ਪੰਜ ਸਿੰਘ ਆਜੋ ਬੈਠੋ ਕਿਹੜਾ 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 ਪੜਦਾ ਬਾਣੀ ਛੱਡਣਾ ਭਾਈ ਕਰੋ ਸਾਡੇ ਨਾਲ ਗੱਲ ਕਿਹੜਾ ਕਰਦਾ ਦੇਖੋ ਇੱਥੇ ਪ੍ਰਕਾਸ਼ ਕਰ ਕਿਰੇਆ ਕਿਉਂ ਪਹਿਲਾਂ ਇਹ ਦੱਸੋ ਸਾਨੂੰ ਵੀ ਮਰੀਆਂ ਚ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਾਰਾ ਨੇ ਲਿਖਿਆ ਗੁਰ ਸਤ ਗੁਰ ਕਾ ਜੋ ਸਿੱ ਉਦਮ ਕਰੇ ਸਪਲਕੇ ਪ੍ਰਵਾਤੀ ਇਸ਼ਨਾਨ ਕਰੇ ਅੰਮ੍ਰਿਤਸਰ ਨਾ ਆਵੇ ਤੇ ਕੋੜ ਮੜੀ ਮੱਟ ਭੁੱਲ ਕੇ ਵੀ ਨਹੀਂ ਮੰਨਣਾ ਮਹਾਰਾ ਕਹਿੰਦੇ ਤੇ ਫਿਰ ਗੁਰੂ ਸਾਹਿਬ ਕਿਵੇਂ ਲਿਆਵਾਂਗੇ ਪੰਮੜੀਆਂ ਤੇ ਦੱਸੋ ਮੈਨੂੰ ਹੁਣ ਕੋਈ ਤੁਹਾਡੀ ਆਪਸੀ ਬੈਠ ਕੇ ਕੋਈ ਗੱਲਬਾਤ ਆਪਸੀ ਬੈਠ ਕੇ ਗੱਲ ਹੋਈ ਹੈ ਪਰ ਇਹ ਸਾਡੇ ਨਾਲ ਕੋਈ ਗੱਲ ਹੀ ਨਹੀਂ ਕਰ ਰਹੇ ਪ੍ਰਸ਼ਾਸਨ ਨੇ ਇਹਨਾਂ ਨੂੰ ਪੂਰਾ ਸਾਲ ਦੇ ਰਿਹਾ ਇਸ ਵਕਤ ਚਾਰ ਪੰਚਾਇਤਾਂ ਚਾਰ ਸਾਨੂੰ ਚੱਕਣ ਨੂੰ ਆਇਆ ਹੋਇਆ ਹੈ ਪਰੇਸ਼ਾਨ ਗੱਡੀਆਂ ਖੜੀਆਂ ਨੇ ਗੱਡੀਆਂ ਦਿਖਾ ਦਿਓ ਗੱਡੀਆਂ ਖੜੀਆਂ ਨੇ ਲੈ ਜਾਣਗੇ ਅਸੀਂ ਤਾਂ ਕਹ ਵੀ ਇੱਥੇ ਗੋਲੀ ਮਾਰ ਦਿਓ ਸਾਡੇ ਇੱਥੇ ਮੱਥੇ 'ਚ ਮਾਰ ਦਿਓ ਖਤਮ ਕਰੋ ਸਾਨੂੰ ਗੱਲ ਨਿਪਟ ਕਰਮੀ ਸਿੰਘ ਖਾਲਸਾ ਜੀ ਪਿੰਡ ਕਿਹੜਾ ਹੈ ਲਵਾਨਾ ਟੇਕੂ ਜੀ ਕੀ ਗੱਲ ਹੋਈ ਆ ਜੀ ਇਹਨੇ ਸਾਡੇ ਉਰੇ ਬੜੀਆਂ ਚ ਮਰੇ ਦਾ ਪ੍ਰਕਾਸ਼ ਕਰਦੇ ਸੀ ਹੁਣ ਉਦੇ ਸੀ ਪਿੰਡ ਦੇ ਪਿੰਡ ਲਵਾਨਾ ਟੇਕੂ ਦੀ ਪੰਚਾਇਤ ਕਰਮੋ ਦੀ ਪੰਚਾਇਤ ਹਾਂਜੀ ਤੇ ਫਿਰ ਹੁਣ ਕੀ ਰੋਲਾ ਕਿਉਂ ਪਿਆ ਸਿੰਘ ਕਿਉਂ ਬੁਲਾਏ ਨੇ ਸਿੰਘ ਤਾਂ ਬੁਲਾਏ ਨੇ ਮਾਰੇ ਦਾ ਹੁਕਮਨਾਮਾ ਦੋ ਹੋਇਆ ਰ 14 ਦੇ ਵਿੱਚ ਐ ਸੀ ਕਿ ਮੜੀ ਮਸਾਇਤੇ ਮਾਰੇ ਦਾ ਪ੍ਰਕਾਸ਼ ਨਹੀਂ ਹੋ ਸਕਦਾ 2017 ਦੇ ਵਿੱਚ ਇਸ ਮਾਦਾਂ ਚ ਕਰ ਦਿੱਤੀ ਜਦੋਂ ਸਿੰਘ ਆਏ ਉਹਨੇ ਵਾਰ ਕਢਾਤਾ ਰਾਕੇ ਨੂੰ ਸਾਈਡ ਤੇ ਦੋ ਕਮਰੇ ਦਿੱਤੇ ਬਣਾ ਲਈ ਨੇ ਉਹਦੇ ਵਿਚ ਮਾਰੇ ਦਾ ਪ੍ਰਕਾਸ਼ ਕਰਦੇ ਤੇ ਤੇ ਕੱਲੂ 200 300 ਦੇ ਭੋਗ ਪਾਉਂਦੇ ਨੇ ਪਰ ਮਾਰੇ ਦੇ ਸਰੂਪ ਜਦੋਂ ਕੋਈ ਪ੍ਰਚਾਰਕ ਆਉਂਦਾ ਸੀ ਤਾਂ ਉਸ ਸਮੇ ਮੜੀਏ ਚ ਲੈ ਕੇ ਜਾਂਦੇ ਸੀ ਜਿਹੜੇ ਉਹਨੇ ਕਹਿ ਰਹੇ ਨੇ ਵੀ ਇਸ ਤੋਂ ਮੜੀਏ ਚੱਕ ਦਿੰਦੇ ਅਸੀਂ ਰਿਟਰਨ ਚ ਲਿਖ ਕੇ ਦੇ ਦਿੰਨੇ ਵੀ ਮੜੀਆਂ ਬੰਦੇ ਕਰ ਦਿੰਦੇ ਇੱਥੋਂ ਹਾਂਜੀ ਰਸਤਾ ਹੀ ਬੰਦ ਹੋ ਜੀ ਬੰਦ ਹੋ ਜਾਏਗਾ ਅਸੀਂ ਰਸਤਾ ਬੰਦ ਹੋਊਗਾ ਹੋ ਗਿਆ ਜੀ ਉਹਨੇ ਬਾਈ ਨੇ ਜੀ ਵੀ ਜ਼ਮੀਨ ਲਗਦੀ ਆ ਜੀ ਬਾਕੀ ਰਿਟਰਨ ਚ ਲਿਖ ਕੇ ਦੇ ਰਹੇ ਨੇ ਜੀ ਨਾ ਗਾ ਪਿਆ ਨੇ ਹੰਦ ਸਿੰਘ ਕਿਉਂ ਆਏ ਨੇ ਬੈਰ ਕੋ ਖਾਲਸਾ ਬੈਰ ਜੀ ਕੀ ਕਥੈ ਇਹ ਵੀ ਜੀ ਮਸਲਾ ਇਹ ਹੈ ਸਾਡੇ ਉਰੇ ਸਾਧੂ ਹੋਏ ਨੇ ਉਹਨਾਂ ਨੇ ਬੰਦਗੀ ਕੀਤੀ ਇਸ ਸਥਾਨ ਤੇ ਬੈਠ ਕੇ ਜਿਸੁ ਬਨਾਮ ਹੈ ਇਹਨਾਂ ਦਾ ਮਨੀ ਰਾਧਾਰਾਮ ਜੀ ਉਹ ਉਦਾਸੀ ਡੇਰਾ ਇਹ ਤੇ ਉਦਾਸੀਆਂ ਦਾ ਡੇਰਾ ਤੇ ਉਦਾਸੀਓ ਸਾਧੂ ਸੀਗੇ ਉਹ ਵੀ ਸੰਗਤਾਂ 15 20 ਪਿੰਡਾਂ ਦੀਆਂ ਇਕੱਠੀਆਂ ਹੋ ਕੇ ਉਹਨਾਂ ਦੇ ਜਿਹੜਾ ਇਹ ਵਰਸੀ ਹੈ ਮਨਾਉਂਦੀਆਂ ਨੇ ਇੱਕ ਤੇ 51ਵੀਂ ਵਰਸੀ ਹੈ ਜੀ ਤੇ ਇਹ ਸਿੰਘ ਫੌਜਾਂ ਕਹਿੰਦੀਆਂ ਵੀ ਇੱਧਰਲੇ ਪਾਸੇ ਮੜੀਆਂ ਨੇ ਤੁਸੀਂ ਮੜੀਆਂ ਦੇ ਵਿੱਚ ਪ੍ਰਕਾਸ਼ ਕੀਤਾ ਹੋਇਆ ਵੀ ਇਸ ਗੱਲ ਦਾ ਇਤਰਾਜ਼ ਹੈ ਅਸੀਂ ਨਗਰ ਨਿਵਾਸੀ ਜਿੰਨੇ ਵੀ ਸੀਗੇ ਉੱਥੇ ਸਿੰਘ ਸਾਹਿਬ ਨੂੰ ਬੇਨਤੀ ਕੀਤੀ ਆ ਵੀ ਤੁਸੀਂ ਜੇ ਸਾਨੂੰ ਦੱਸ ਦਿਓ ਜੀ ਉੱਥੇ ਜਾ ਕੇ ਅਸੀਂ ਇਹਨੂੰ ਜਿਹੜੀ ਕੋਈ ਘਾਟ ਹੈ ਸਾਡੇ ਵਿੱਚ ਅਸੀਂ ਉਹਨੂੰ ਪੂਰੀ ਕਰ ਲਾਂਗੇ ਉਹ ਸਾਨੂੰ ਕਹਿੰਦੇ ਵੀ ਇੱਥੇ ਤੁਸੀਂ ਕੰਦ ਕਰ ਦਿਓ ਮੜੀਆ ਸਾਹਿਬ ਨੂੰ ਬੇਨਤੀ ਕਰੀ ਗਿਆਨੀ ਪ੍ਰਣਾਮ ਸਿੰਘ ਜੀ ਕਥਾਵਾਚਕ ਆਪਣੇ ਗਿਆਨੀ ਹੈਡ ਗਰੰਤੀ ਹਾਂ ਜੀ ਦੁੱਖਨਵੰਨ ਸਾਹਿਬ ਵਾਲੇ ਜੀ ਤੇ ਉਹ ਉੱਥੇ ਗੱਲ ਦਾ ਫੈਸਲਾ ਹੋ ਗਿਆ ਸੀ ਇਹਨਾਂ ਦੀ ਅਗਵਾਈ ਕਰ ਰਹੇ ਸੀ ਕਿ ਆਪਣੇ ਭਾਈ ਅੰਦਰਜੀਤ ਸਿੰਘ ਜੀ ਪਟਮਾਜਰਾ ਕੱਲ ਉਹ ਵੀ ਉਹਦੇ ਵਿੱਚ ਬੈਠੇ ਸੀ ਇਹ ਫੈਸਲਾ ਹੋ ਗਿਆ ਸੀ ਕੱਲ ਤੇ ਅੱਜ ਅਸੀਂ ਨੇ ਉਹ ਕੰਦ ਕਰਤੀ ਹੈ ਜੀ ਉਹਨਾਂ ਦੇ ਕਹਿਣ ਦੇ ਮੁਤਾਬਕ ਜਿੰਨੇ ਵੀ ਸਿੱਖ ਸੰਗਤ ਇੱਥੇ ਇਕੱਠੀ ਹੋਈ ਸੀਗੀ ਤੇ ਆਉਣ ਲੱਗੇ ਹਨ ਉਹ ਉਹ ਤਾਂ ਮਤਲਬ ਪੰਡਾਲ ਲੱਗ ਗਿਆ ਜੀ ਕੰਧ ਹੋਣ ਤੋਂ ਬਾਅਦ ਇਹ ਸ਼ੁਰੂ ਕੀਤਾ ਜੀ ਮਹਾਰਾਜ ਦਾ ਸਰੂਪ ਲਿਆਂਦਾ ਸੀਗਾ ਇਹਨਾਂ ਨੇ ਆ ਕੇ ਹੁਣ ਰੌਲਾ ਪਾ ਲਿਆ ਵੀ ਇੱਥੇ ਅਸੀਂ ਕਰਨੇ ਨਹੀਂ ਦੇਣਾ ਹੈਗਾ ਉਹ ਫੈਸਲੇ ਤੇ ਖੜੇ ਨਹੀਂ ਹੈਗੇ ਉਹ ਤੋਂ ਮੰਤਕਰ ਹੋ ਗਏ ਜਿਨ੍ਹਾਂ ਨੇ ਆ ਕੇ ਰੌਲਾ ਪਾਇਆ ਉਹਨਾਂ ਵੀ ਕੋਈ ਪਿੰਡ ਦੇ ਵਾਸੀ ਹੈਗੇ ਉਹਨਾਂ ਦੇ ਨਾਲ ਵੀ ਦੋ ਤਿੰਨ ਪਿੰਡ ਦੇ ਹੈਗੇ ਨੇ ਜੀ ਪਰ ਮੈਂ ਉਹਨਾਂ ਦਾ ਨਾਂ ਨਹੀਂ ਜਾਣਦਾ ਸਾਡੇ ਪਿੰਡ ਦੇ ਹੈਗੇ ਦੋ ਤਿੰਨ ਬੰਦੇ ਉਹਨਾਂ ਦੇ ਨਾਲ ਹੁਣ ਕੀ ਫੈਸਲਾ ਹੋਇਆ ਦੇਖੋ ਹੁਣ ਕੋਈ ਫੈਸਲਾ ਨਹੀਂ ਹਜੇ ਹੋਇਆ ਹੈਗਾ ਉਹਨਾਂ ਨੂੰ ਉੱਥੇ ਦੁਖਨਵਰਨ ਸਾਹਿਬ ਲੈ ਗਏ ਨੇ ਡਿੱਪੀ ਸਾਹਿਬ ਉੱਥੇ ਜਾ ਕੇ ਉਹਨਾਂ ਨੂੰ ਦੋਹੇ ਤਰ੍ਹਾਂ ਨੂੰ ਪਿੰਡ ਵਾਸੀਆਂ ਨੂੰ ਵੀ ਲਾਇਆ ਹੋਇਆ ਹੈ ਜੀ ਤੇ ਉਹਨਾਂ ਨੂੰ ਵੀ ਉਹ ਨਾਲ ਲੈ ਗਏ ਨੇ ਜੀ ਉੱਥੇ ਜਾ ਕੇ ਜੋ ਵੀ ਫੈਸਲਾ ਹੋਊਗਾ ਉਹਨਾਂ ਦਾ ਉਹ ਸਾਡ ਨੂੰ ਸਿਰ ਮੱਥੇ ਆ ਸੀ ਉਹਨੂੰ ਮੰਨਾਂਗੇ ਸੰਨ 2017 ਚ ਕੀ ਗੱਲ ਹੋਈ ਸੀ ਓਰੇ ਸੰਨ 2017 ਦੇ ਵਿੱਚ ਨਹੀਂ ਜੀ 2016 ਦੇ ਵਿੱਚ ਹੋਈ ਹੈ ਜੀ 2016 ਦੇ ਵਿੱਚ ਜਿਹੜਾ ਮਸਲਾ ਸੀ ਇੱਥੇ ਖੰਡ ਪਾਠ ਦਾ ਸੀਗਾ ਵੀ ਅੰਦਰ ਸਮਾਧਾਂ ਤੇ ਖੰਡ ਪਾਠ ਪ੍ਰਕਾਸ਼ ਨਹੀਂ ਹੋ ਸਕਦਾ ਕਾਲਤਾ ਸਾਹਿਬ ਦਾ ਹੁਕਮਨਾਮਾ ਹੈ ਜੀ ਅਸੀਂ ਉਹ ਉਹਨੂੰ ਮੰਨ ਲਿਆ ਜੀ ਅਸੀਂ ਵੀ ਇੱਥੇ ਪ੍ਰਕਾਸ਼ ਨਹੀਂ ਕਰਾਂਗੇ ਅਸੀਂ ਨੇ ਬੱਖਰੇ ਕਮਰੇ ਬਣਾ ਕੇ ਬਾਹਰ ਦੇ ਪਾਸੇ ਉੱਥੇ 2016 ਤੋਂ ਅਖੰਡ ਪਾਠ ਸਾਹਿਬ ਉੱਥੇ ਚੱਲਦੇ ਨੇ ਉਸੇ ਦਿਨ ਦੇ ਅਕਾਲ ਤਖਤ ਸਾਹਿਬ ਵੱਲੋਂ ਡਿਊਟੀ ਲੱਗੀ ਸੀ ਗਿਆਨੀ ਹਰਪਾਲ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ ਉਹਨਾਂ ਨੇ ਆ ਕੇ ਇੱਥੇ ਮੌਕਾ ਦੇਖਿਆ ਜੀ ਉਹ ਕਹਿ ਕੇ ਗਏ ਸੀ ਵੀ ਤੁਸੀਂ ਫਿਲਹਾਲ ਇੱਥੇ ਨਹੀਂ karenge ਤੇ ਆ ਨਾਲ ਸਕੂਲ ਹੈ ਜੀ ਆਪਣੇ ਤੁਹਾਡੇ ਬੈਕ ਸਾਈਡ ਇੱਥੇ ਅਸੀਂ ਨੇ ਪ੍ਰਕਾਸ਼ ਸਕੂਲ ਦੇ ਵਿੱਚ ਕੀਤਾ ਸੀਗਾ ਜੀ ਉਸ ਤੋਂ ਬਾਅਦ 2017 ਦੇ ਵਿੱਚ ਉੱਥੇ ਪ੍ਰਕਾਸ਼ ਹੋਇਆ ਜੀ ਅਸੀਂ ਜਗ੍ਹਾ ਲੈ ਲਈ ਸੀ ਤੇ ਉੱਥੇ ਚੱਲਦਾ ਹੁੰਦਾ ਜੀ ਉਸ ਤੋਂ ਬਾਅਦ ਜਿਹੜੀ ਗੱਲ ਅਸੀਂ ਦੀਵਾਨ ਲੱਗਣ ਦੀ ਸਤਸੰਗ ਹੁੰਦਾ ਦੋ ਦੀਵਾਨ ਹੁੰਦੇ ਨੇ ਲੋਹੜੀ ਤੇ ਮਾਗੀ ਦਾ ਜੀ ਉਹਦੇ ਵਿੱਚ ਉਹ ਸਾਨੂੰ ਆਗਿਆ ਦੇ ਕੇ ਸੀ ਤੁਸੀਂ ਦੀਵਾਨ ਇੱਥੇ ਲਾ ਸਕਦੇ ਹੋ ਪਰ ਤੁਸੀਂ ਇੱਥੇ ਅਖੰਡ ਪਾਠ ਪ੍ਰਕਾਸ਼ ਨਾ ਕਰਿਓ ਵੀ ਦੋ ਘੰਟੇ ਦਾ ਸਮਾਗਮ ਤਾਂ ਕਨਾਤਾ ਲਾ ਕੇ ਇੱਧਰ ਕੋਈ ਬੰਦਾ ਨਾ ਜਾਵੇ ਕੋਈ ਮੜੀ ਮਸਾਣੀ ਨੂੰ ਪੂਜੇ ਨਾ ਵੀ ਇੱਥੇ ਦੀਵਾਨ ਤੁਸੀਂ ਲਾ ਸਕਦੇ ਜੀ ਕਹਿੰਦੇ ਹਰਪਾਲ ਸਿੰਘ ਜੀ ਕਹਿ ਗਏ ਸੀ ਗਿਆਨੀ ਹਰਪਾਲ ਸਿੰਘ ਜੀ ਆਏ ਸੀ ਜੀ ਅੱਛਾ ਜੀ ਇਹਨਾਂ ਮਦਰ ਕੇਵਲ ਤੁਹਾਨੂੰ ਇੱਥੇ ਕਰਨ ਤੋਂ ਰੋਕਿਆ ਇਹਨਾਂ ਨੇ ਹੁਣ ਸਾਨੂੰ ਇੱਥੇ ਕਰਦੋਂ ਰੋਕਿਆ ਸੀ ਇਹ ਬੇਨਤੀ ਕੀਤੀ ਹੈ ਨਿਮਰਤਾ ਸਹਿਤ ਇਹਨਾਂ ਨੂੰ ਵੀ ਅਸੀਂ ਤੁਹਾਡੇ ਨਾਲ ਆ ਤੁਸੀਂ ਵੀ ਮਹਾਰਾਜੀ ਕੋਈ ਮਾੜੀ ਗੱਲ ਨਹੀਂ ਹੈਗੀ ਤੁਸੀਂ ਸਤਕਾਰ ਦੀ ਗੱਲ ਕਰਦੇ ਹੋ ਅਸੀਂ ਵੀ ਤੁਹਾਡੇ ਨਾਲ ਸਤਕਾਰ ਦੀ ਗੱਲ ਕਰਦੇ ਆ ਵੀ ਇਹ ਸਤਕਾਰ ਨੂੰ ਅਸੀਂ ਕਿਵੇਂ ਬਰਕਰਾਰ ਰੱਖੀਏ ਸਾਡੇ ਵਿੱਚ ਕੋਈ ਘਾਟ ਹੈ ਕਿਧਰੇ ਪਾਸੇ ਅਸੀਂ ਕੰਧ ਕਰਦੀਏ ਉੱਚੀ ਕਰਦੀਏ ਨੀਵੀਂ ਕਰਦੇ ਕੀ ਤੁਸੀਂ ਚਾਹੁੰਦੇ ਆ ਅਸੀਂ ਉਹ ਕਰਨ ਵਾਸਤੇ ਤਿਆਰ ਆ ਉਹ ਇਹਨਾਂ ਸਾਡੀ ਗੱਲ ਨੂੰ ਸੁਣਨ ਨੂੰ ਤਿਆਰ ਨਹੀਂ ਹੈਗੇ ਇਹ ਇੱਕ ਵਾਰੀ ਕੀ ਗੱਲ ਹੋਈ ਸੀ ਜੀ ਅੱਜ ਜਿਹੜਾ ਇਹ ਰੋਲਾ ਪਿਆ ਲਹਿنگ ਸਿੰਘ ਆਇਆ ਸੀ ਇਹ ਖੰਡਵਾੜ ਸਾਹਿਬ ਕਰਾਉਂਦੇ ਹੁੰਦੇ ਨੇ ਆਏ ਸਾਲ ਉਹ ਕੋਈ ਜਗ੍ਹਾ ਨੂੰ ਲੈ ਕੇ ਇਸ਼ੂ ਸੀਗਾ ਹੁਣ ਦੋਨਾਂ ਨੇ ਧਿਰਾਂ ਦੀ ਸੁਣਵਾਈ ਕਰ ਲਈ ਆਪਣਾ ਆਪਣਾ ਲਖਨਵਾਰ ਸਾਹਿਬ ਤੋਂ ਆਏ ਸੀਗੇ ਹੈਡ ਗ੍ਰੰਡ ਉਹ ਜ਼ਥੇਦਾਰ ਸਾਹਿਬ ਤੇ ਉਹਨਾਂ ਨੇ ਸਾਰਾ ਕਰਤਾ ਵੀ ਕੰਦ ਕਰਕੇ ਤੁਸੀਂ ਕਰ ਸਕਦੇ ਹੋ ਤੇ ਹੁਣ ਫਿਰ ਪਿੰਡ ਵਾਲੇ ਕਰ ਰਹੇ ਨੇ ਜੀ ਹਾਂ ਜੀ ਹਾਂ ਉਹ ਕਰ ਰਹੇ ਨੇ ਸ਼ੁਰੂ ਜੀ ਉਹ ਕਹਿੰਦੇ ਨੇ ਜੀ ਕਰ ਸਕਦੇ ਹੋ ਫਿਰ ਉਹ ਲਹਿنگ ਸਿੰਘ ਕਿਉਂ ਰੋਕ ਰਹੇ ਹਨ ਜੀ ਪਹਿਲਾਂ ਉਹ ਕੰਧ ਦਾ ਇਸ਼ੂ ਸੀਗਾ ਉਹ ਕਹਿੰਦੇ ਵੀ ਕੰਧ ਕਰਕੇ ਤੁਸੀਂ ਕਰ ਲਓ ਫਿਰ ਉਹ ਮੰਨ ਗਏ ਨੇ ਹੰਗ ਸਿੰਘ ਇਹ ਕੰਧ ਦੇ ਪਰਲੇ ਪਾਸੇ ਕੀ ਗੱਲ ਹੈ ਮਤਲਬ ਕਿਉਂ ਨਹੀਂ ਕਰ ਰਹੇ ਕੋਈ ਜਗਾ ਜੁਗਾ ਦਾ ਜੀ ਇਹਨਾਂ ਦਾ ਇਸ਼ੂ ਉਹ ਉਹਦੇ ਕਰਕੇ ਸੀਗੇ ਮੜੀਆਂ ਮੜੀਆਂ ਨੇ ਉੱਪਰਲੇ ਪਾਸੇ ਕੋਈ ਹਾਂ ਮੜੀਆਂ ਦੱਸਦੇ ਨੇ ਜੀ ਉਧਰਲੀ ਸਾਈਡ ਮੜੀਆਂ ਨੇ ਅੱਛਾ ਤੇ ਹੁਣ ਕੀ ਨਿਬੜ ਗਿਆ ਜੀ ਕੰਮ ਹਾਂ ਜੀ ਹਾਂ ਫੈਸਲਾ ਹੋ ਗਿਆ ਨਾਲ